ਇਹ ਅੱਜ ਸਵੇਰੇ ਹੀ ਬਣਵਾ ਕੇ ਲਿਆਂਦੀ ਹੈ, ਹਲੇ ਅੱਜ ਅੱਧੀ ਅਧੂਰੀ ਹੈ, ਹਲੇ ਟੂਟੀ ਵੀ ਦੁਬਾਰਾ ਇਹ ਲਾਵਾਂਗੇ। ਅੱਜ ਸਵੇਰੇ ਹੀ ਬਣਵਾ ਕੇ ਲਿਆਂਦੀ ਮਿਸ਼ਨ ਸੇਵਾ ਜਥੇ ਵੱਲੋਂ। ਅੱਗੇ ਵੀ ਇਹ ਕਰਦੇ ਰਹਿੰਦੇ ਹਾਂ ਕਾਰਜ, ਅਸੀਂ ਲੋਕਡਾਊਨ ਦੇ ਵਿੱਚ ਬਹੁਤ ਕਾਰਜ ਕੀਤੇ ਆ, ਜਾਂ ਮਿਸ਼ਨ ਸੇਵਾ ਜਥੇ ਦੇ ਹਰਮਨ ਮੋਟਰ ਦੇ ਵੱਲੋਂ ਤੁਸੀਂ ਅੱਗੇ ਵੀ ਦੇਖਿਆ ਹੋਣੀਆਂ, ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ ਫ੍ਰੀ ਸੇਵਾ ਵੀ ਕੀਤੀ ਜਾਂਦੀ ਹੈ। ਤੇ ਅੱਜ ਇਹ ਬਣਵਾ ਕੇ ਤੇ ਇਹ ਸਹਿਯੋਗ ਦਿੱਤਾ ਜਾਵੇ ਵੀ ਸੰਗਤ ਨੂੰ ਪਾਣੀ ਜਲ ਦੀ ਬਹੁਤ ਲੋੜ ਹੈ, ਵਿੱਚ ਜਿਵੇਂ ਜਾਂਦੇ ਆ ਲੈ ਕੇ ਸੰਗਤ ਨੂੰ ਬਹੁਤ ਜਲ ਦੀ ਲੋੜ ਹੈ।
ਨਾਮ ਜਪ ਕਰ ਰਹੇ ਉਹਨਾਂ ਨੂੰ ਜਾ ਕੇ ਜਲ ਦੀ ਸੇਵਾ ਕਰਦੇ ਹੋ, ਕਿਉਂਕਿ ਗਰਮੀ ਤਪਦੀ ਗਰਮੀ ਜਿਹੜੀ ਇੱਥੇ ਪੈ ਰਹੀ ਹੈ।
ਕਾਫੀ ਦਿਨ ਤੋਂ ਸੋਚ ਸੀਗੀ ਵੀ ਬਣਵਾ ਕੇ ਲਿਆਈਏ, ਪਰ ਅੱਜ ਸਵੇਰੇ ਸਾਜਰੇ ਮੈਂ ਗਿਆ ਬਣਵਾਉਣ ਵਾਸਤੇ, ਬਣਵਾ ਕੇ ਤੇ ਹੁਣ ਵਰਤਾਈ ਜਾ ਰਹੀ ਹੈ। ਤੇ ਪ੍ਰਮਾਤਮਾ ਇਦਾਂ ਹੀ ਸੇਵਾ ਲੈਂਦਾ ਰਹੇ ਸਾਡੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸੇਵਾ ਕਰ ਰਹੇ ਹੋ, ਟੈਂਕੀ ਨਾਲ ਚੱਕੀ ਹੋਈ ਹੈ ਪਿੱਠ ਤੇ, ਕਦੋਂ ਤੋਂ ਸ਼ੁਰੂ ਕੀਤਾ ਜੀ?
ਇਹ ਅੱਜ ਸਵੇਰੇ ਹੀ ਬਣਵਾ ਕੇ ਲਿਆਂਦੀ ਹੈ, ਹਲੇ ਅੱਜ ਅੱਧੀ ਅਧੂਰੀ ਹੈ, ਹਲੇ ਟੂਟੀ ਵੀ ਦੁਬਾਰਾ ਇਹ ਲਾਵਾਂਗੇ। ਅੱਜ ਸਵੇਰੇ ਹੀ ਬਣਵਾ ਕੇ ਲਿਆਂਦੀ ਮਿਸ਼ਨ ਸੇਵਾ ਜਥੇ ਵੱਲੋਂ। ਅੱਗੇ ਵੀ ਇਹ ਕਰਦੇ ਰਹਿੰਦੇ ਹਾਂ ਕਾਰਜ, ਅਸੀਂ ਲੋਕਡਾਊਨ ਦੇ ਵਿੱਚ ਬਹੁਤ ਕਾਰਜ ਕੀਤੇ ਆ, ਜਾਂ ਮਿਸ਼ਨ ਸੇਵਾ ਜਥੇ ਦੇ ਹਰਮਨ ਮੋਟਰ ਦੇ ਵੱਲੋਂ ਤੁਸੀਂ ਅੱਗੇ ਵੀ ਦੇਖਿਆ ਹੋਣੀਆਂ, ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ ਫ੍ਰੀ ਸੇਵਾ ਵੀ ਕੀਤੀ ਜਾਂਦੀ ਹੈ। ਤੇ ਅੱਜ ਇਹ ਬਣਵਾ ਕੇ ਤੇ ਇਹ ਸਹਿਯੋਗ ਦਿੱਤਾ ਜਾਵੇ ਵੀ ਸੰਗਤ ਨੂੰ ਪਾਣੀ ਜਲ ਦੀ ਬਹੁਤ ਲੋੜ ਹੈ, ਵਿੱਚ ਜਿਵੇਂ ਜਾਂਦੇ ਆ ਲੈ ਕੇ ਸੰਗਤ ਨੂੰ ਬਹੁਤ ਜਲ ਦੀ ਲੋੜ ਹੈ।
ਕਿਹੋ ਜਿਹਾ ਮਹਿਸੂਸ ਹੁੰਦਾ ਹੈ ਵੀ ਜਿਹੜੀ ਸੰਗਤ ਨਾਮ ਜਪ ਕਰ ਰਹੀ ਉਹਨਾਂ ਨੂੰ ਜਾ ਕੇ ਜਲ ਦੀ ਸੇਵਾ ਕਰਦੇ ਹੋ, ਕਿਉਂਕਿ ਗਰਮੀ ਤਪਦੀ ਗਰਮੀ ਜਿਹੜੀ ਇੱਥੇ ਪੈ ਰਹੀ ਹੈ?
ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਇਹ ਕਾਫੀ ਦਿਨ ਤੋਂ ਸੋਚ ਸੀਗੀ ਵੀ ਬਣਵਾ ਕੇ ਲਿਆਈਏ, ਪਰ ਅੱਜ ਸਵੇਰੇ ਸਾਜਰੇ ਮੈਂ ਗਿਆ ਬਣਵਾਉਣ ਵਾਸਤੇ, ਬਣਵਾ ਕੇ ਤੇ ਹੁਣ ਵਰਤਾਈ ਜਾ ਰਹੀ ਹੈ। ਤੇ ਪ੍ਰਮਾਤਮਾ ਇਦਾਂ ਹੀ ਸੇਵਾ ਲੈਂਦਾ ਰਹੇ ਸਾਡੇ ਤੋਂ ਬਥੇਰੇ।
ਇੱਕ ਵਾਰੀ ਦਿਖਾਇਓ ਘੁੰਮ ਕੇ ਟੈਂਕੀ ਕਿਸ ਤਰੀਕੇ ਨਾਲ। ਤਾਂ ਆਹ ਟੈਂਕੀ ਹੈ ਜਿਸ ਦੇ ਵਿੱਚ ਜਲ ਦੀ ਸੇਵਾ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਸਿੱਖ ਇਤਿਹਾਸ ਹੈ ਵੀ ਜਦੋਂ ਹਾਂ ਬੋਲਣ ਲੱਗਾ ਭਾਈ ਕਨ੍ਹਈਆ ਜੀ ਜਿਹੜੇ ਜਲ ਦੀ ਸੇਵਾ ਇਸ ਸਮੇਂ ਕਰ ਰਹੇ ਨੇ, ਇਹ ਮੁਗਲ ਨੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਪਰ ਭਾਈ ਕਨ੍ਹਈਆ ਜੀ ਜਾ ਕੇ ਉਹਨਾਂ ਨੂੰ ਜਲ ਦੀ ਸੇਵਾ ਕਰ ਰਹੇ ਨੇ। ਤਾਂ ਆਹ ਟੈਂਕੀ ਬਣਵਾਈ ਹੈ ਵੀਰੇ ਨੇ। ਤਾਂ ਬਈ ਹੋਰ ਵੀ ਸੰਸਥਾ ਵੱਲੋਂ ਜਿਹੜੇ ਸੰਗਤਾਂ ਇੱਥੇ ਆਉਣਗੇ ਜਿਹੜੇ ਇਦਾਂ ਸੇਵਾ ਕਰਨਗੇ?
ਮਿਸ਼ਨ ਸੇਵਾ ਜਥੇ ਦੇ ਮੁੰਡੇ ਹੋਰ ਵੀ ਨੇ ਵਿੱਚ ਲੱਗੇ ਹੋਏ ਸੇਵਾ ਕਰਨ। ਮੇਨ ਜਿਹੜਾ ਮੁੱਖ ਸੇਵਾਦਾਰ ਇਸ਼ਪ੍ਰੀਤ ਸਿੰਘ, ਹੁਣੇ ਤੁਸੀਂ ਦੇਖਿਆ ਹੀ ਸੀ, ਉਹ ਵੀ ਇੱਥੇ ਹੀ ਹੈ ਸੇਵਾ ਕਰਦੇ ਪਏ। ਸਾਰੇ ਸੰਸਥਾ ਸਾਡੀ ਇੱਥੇ ਹੀ ਸੇਵਾ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸੇਵਾ ਕਰ ਰਹੇ ਹੋ, ਟੈਂਕੀ ਨਾਲ ਚੱਕੀ ਹੋਈ ਹੈ ਪਿੱਠ ਤੇ, ਕਦੋਂ ਤੋਂ ਸ਼ੁਰੂ ਕੀਤਾ ਜੀ?
ਇਹ ਅੱਜ ਸਵੇਰੇ ਹੀ ਬਣਵਾ ਕੇ ਲਿਆਂਦੀ ਹੈ, ਹਲੇ ਅੱਜ ਅੱਧੀ ਅਧੂਰੀ ਹੈ, ਹਲੇ ਟੂਟੀ ਵੀ ਦੁਬਾਰਾ ਇਹ ਲਾਵਾਂਗੇ। ਅੱਜ ਸਵੇਰੇ ਹੀ ਬਣਵਾ ਕੇ ਲਿਆਂਦੀ ਮਿਸ਼ਨ ਸੇਵਾ ਜਥੇ ਵੱਲੋਂ। ਅੱਗੇ ਵੀ ਇਹ ਕਰਦੇ ਰਹਿੰਦੇ ਹਾਂ ਕਾਰਜ, ਅਸੀਂ ਲੋਕਡਾਊਨ ਦੇ ਵਿੱਚ ਬਹੁਤ ਕਾਰਜ ਕੀਤੇ ਆ, ਜਾਂ ਮਿਸ਼ਨ ਸੇਵਾ ਜਥੇ ਦੇ ਹਰਮਨ ਮੋਟਰ ਦੇ ਵੱਲੋਂ ਤੁਸੀਂ ਅੱਗੇ ਵੀ ਦੇਖਿਆ ਹੋਣੀਆਂ, ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ ਫ੍ਰੀ ਸੇਵਾ ਵੀ ਕੀਤੀ ਜਾਂਦੀ ਹੈ। ਤੇ ਅੱਜ ਇਹ ਬਣਵਾ ਕੇ ਤੇ ਇਹ ਸਹਿਯੋਗ ਦਿੱਤਾ ਜਾਵੇ ਵੀ ਸੰਗਤ ਨੂੰ ਪਾਣੀ ਜਲ ਦੀ ਬਹੁਤ ਲੋੜ ਹੈ, ਵਿੱਚ ਜਿਵੇਂ ਜਾਂਦੇ ਆ ਲੈ ਕੇ ਸੰਗਤ ਨੂੰ ਬਹੁਤ ਜਲ ਦੀ ਲੋੜ ਹੈ।
ਕਿਹੋ ਜਿਹਾ ਮਹਿਸੂਸ ਹੁੰਦਾ ਹੈ ਵੀ ਜਿਹੜੀ ਸੰਗਤ ਨਾਮ ਜਪ ਕਰ ਰਹੀ ਉਹਨਾਂ ਨੂੰ ਜਾ ਕੇ ਜਲ ਦੀ ਸੇਵਾ ਕਰਦੇ ਹੋ, ਕਿਉਂਕਿ ਗਰਮੀ ਤਪਦੀ ਗਰਮੀ ਜਿਹੜੀ ਇੱਥੇ ਪੈ ਰਹੀ ਹੈ?
ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਇਹ ਕਾਫੀ ਦਿਨ ਤੋਂ ਸੋਚ ਸੀਗੀ ਵੀ ਬਣਵਾ ਕੇ ਲਿਆਈਏ, ਪਰ ਅੱਜ ਸਵੇਰੇ ਸਾਜਰੇ ਮੈਂ ਗਿਆ ਬਣਵਾਉਣ ਵਾਸਤੇ, ਬਣਵਾ ਕੇ ਤੇ ਹੁਣ ਵਰਤਾਈ ਜਾ ਰਹੀ ਹੈ ਤੇ ਪ੍ਰਮਾਤਮਾ ਇੱਦਾਂ ਹੀ ਸੇਵਾ ਲੈਂਦਾ ਰਹੇ ਸਾਡੇ ਤੋਂ ਬਥੇਰੇ।
ਇੱਕ ਵਾਰੀ ਦਿਖਾਇਓ ਘੁੰਮ ਕੇ ਟੈਂਕੀ ਕਿਸ ਤਰੀਕੇ ਨਾਲ। ਤਾਂ ਆਹ ਟੈਂਕੀ ਹੈ ਜਿਸ ਦੇ ਵਿੱਚ ਜਲ ਦੀ ਸੇਵਾ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਆਪਣਾ ਸਿੱਖ ਇਤਿਹਾਸ ਹੈ ਵੀ ਜਦੋਂ, ਹਾਂ ਹਾਂ ਬੋਲਣ ਲੱਗਾ। ਭਾਈ ਕਨ੍ਹਈਆ ਜੀ ਜਿਹੜੇ ਜਲ ਦੀ ਸੇਵਾ ਇਸ ਸਮੇਂ ਕਰ ਰਹੇ ਨੇ, ਇਹ ਮੁਗਲ ਨੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਪਰ ਭਾਈ ਕਨ੍ਹਈਆ ਜੀ ਜਾ ਕੇ ਉਹਨਾਂ ਨੂੰ ਜਲ ਦੀ ਸੇਵਾ ਕਰ ਰਹੇ ਨੇ। ਤਾਂ ਆਹ ਟੈਂਕੀ ਬਣਵਾਈ ਹੈ ਵੀਰੇ ਨੇ। ਤਾਂ ਬਈ ਹੋਰ ਵੀ ਸੰਸਥਾ ਵੱਲੋਂ ਜਿਹੜੇ ਲੋਕ ਸੰਗਤਾਂ ਇੱਥੇ ਆਉਣਗੇ ਜਿਹੜੇ ਇਦਾਂ ਸੇਵਾ ਕਰਨਗੇ?
ਮਿਸ਼ਨ ਸੇਵਾ ਜਥੇ ਦੇ ਮੁੰਡੇ ਹੋਰ ਵੀ ਨੇ ਵਿੱਚ ਲੱਗੇ ਹੋਏ ਸੇਵਾ ਕਰਨ। ਮੇਨ ਜਿਹੜਾ ਮੁੱਖ ਸੇਵਾਦਾਰ ਇਸ਼ਪ੍ਰੀਤ ਸਿੰਘ, ਹੁਣੇ ਤੁਸੀਂ ਦੇਖਿਆ ਹੀ ਸੀ, ਉਹ ਵੀ ਇੱਥੇ ਹੀ ਹੈ, ਸੇਵਾ ਕਰਦੇ ਪਏ। ਸਾਰੇ ਸੰਸਥਾ ਸਾਡੀ ਇੱਥੇ ਹੀ ਸੇਵਾ ਕਰ ਰਹੀ ਹੈ।